Jagbani Punjab Kesari ਦੇ ਨਾਲ ਜੁੜ ਚੁੱਕੇ ਹੋ ਤੁਸੀਂ ਤੇ ਮੈਂ ਖਾਂ ਜਸਪਾਲ ਸਿੰਘ ਸੰਧੂ। ਤਾਂ America ਜਾਣ ਦੇ ਚਾਹਵਾਨਾਂ ਦੇ ਵਾਸਤੇ ਵੱਡੀ ਖਬਰ ਲੈ ਕੇ ਹਾਜ਼ਰ ਹੋ ਚੁੱਕੇ ਹਾਂ। ਜਿਹੜੇ America ਜਾਣਾ ਚਾਹੁੰਦੇ ਨੇ, America ਜਾ ਕੇ ਪੜ੍ਹਾਈ ਕਰਨਾ ਚਾਹੁੰਦੇ ਨੇ, ਤਾਂ ਉਹਨਾਂ ਦੇ ਵਾਸਤੇ ਵੱਡੀ ਖੁਸ਼ਖਬਰੀ ਹੈ। ਤੁਹਾਨੂੰ ਦੱਸ ਦਈਏ ਕਿ 27 ਮਈ ਤੋਂ America ਨੇ ਵੀਜ਼ਾ ਜਿਹੜਾ ਸਟੂਡੈਂਟ ਵੀਜ਼ਾ ਅਪਾਇੰਟਮੈਂਟ ਸੀ, ਉਹ ਬੰਦ ਕਰ ਦਿੱਤੀਆਂ ਗਈਆਂ ਸੀਗੀਆਂ। ਇਸ ਕਰਕੇ ਕੋਈ ਵੀ ਵੀਜ਼ਾ ਜਿਹੜਾ ਆ ਇਸ਼ੂ ਨਹੀਂ ਕੀਤਾ ਜਾ ਰਿਹਾ ਸੀ, ਖਾਸ ਤੌਰ ਤੇ ਸਟੂਡੈਂਟ ਵੀਜ਼ਾ, ਕਿਉਂਕਿ America ਨੇ 27 ਮਈ ਨੂੰ ਸਟੂਡੈਂਟ ਵੀਜ਼ਾ ਅਪਾਇੰਟਮੈਂਟ ਬੰਦ ਕਰ ਦਿੱਤੀ ਗਈ ਸੀ। ਸੋ ਉਸ ਤੋਂ ਬਾਅਦ ਦੇ ਵਿੱਚ ਕੋਈ ਵੀ ਸਟੂਡੈਂਟ ਵੀਜ਼ਾ ਇਸ਼ੂ ਜਿਹੜਾ ਆ America ਦੇ ਵੱਲੋਂ ਨਹੀਂ ਕੀਤਾ ਗਿਆ ਸੀ। ਤਾਂ ਹੁਣ ਵੱਡੀ ਖੁਸ਼ਖਬਰੀ ਲੈ ਕੇ ਹਾਜ਼ਰ ਹੋਏ ਹਾਂ। ਤੁਹਾਨੂੰ ਦੱਸ ਦਈਏ ਕਿ America ਨੇ ਮੁੜ ਤੋਂ ਵੀਜ਼ਾ ਸ਼ੁਰੂ ਕਰਨ ਦੀ ਗੱਲ ਕੀਤੀ ਹੈ। ਜੀ ਹਾਂ, ਤੁਹਾਨੂੰ ਦੱਸ ਦਈਏ ਕਿ ਜਲਦੀ ਹੀ ਵੀਜ਼ਾ ਅਪਾਇੰਟਮੈਂਟ ਜਿਹੜੀਆਂ ਨੇ America ਖੋਲ ਦੇਵੇਗਾ। ਤਾਂ ਜਿੰਨੇ ਵੀ ਸਟੂਡੈਂਟ ਨੇ, ਜਿੰਨੇ ਵੀ ਵਿਦਿਆਰਥੀ ਨੇ, ਚਾਹਵਾਨ ਨੇ America ਜਾ ਕੇ ਪੜ੍ਹਾਈ ਕਰਨ ਦੇ, ਉਹ ਅਪਾਇੰਟਮੈਂਟ ਲੈ ਕੇ ਤੇ ਆਪਣਾ ਵੀਜ਼ਾ ਹਾਸਲ ਕਰ ਸਕਦੇ ਨੇ। America ਬਹੁਤ ਜਲਦੀ ਅਪਾਇੰਟਮੈਂਟ ਜਿਹੜੀਆਂ ਨੇ ਉਹ ਖੋਲਣ ਜਾ ਰਿਹਾ ਹੈ। ਪਰ ਉਸ ਤੋਂ ਇਲਾਵਾ ਤੁਹਾਨੂੰ ਦੱਸ ਦਈਏ ਕਿ America ਨੇ ਇੱਕ ਸ਼ਰਤ ਰੱਖ ਦਿੱਤੀ ਹੈ। ਜੇਕਰ ਤੁਸੀਂ ਵੀਜ਼ਾ ਅਪਲਾਈ ਕਰਦੇ ਹੋ, ਸਟੂਡੈਂਟ ਵੀਜ਼ਾ America ਦਾ ਅਪਲਾਈ ਕਰਦੇ ਹੋ, ਤਾਂ ਤੁਹਾਨੂੰ ਜਿਹੜੇ ਆਪਣੇ ਸੋਸ਼ਲ ਮੀਡੀਆ ਪ੍ਰੋਫਾਈਲਸ ਨੇ, ਜਿਵੇਂ ਫੇਸਬੁੱਕ, ਇੰਸਟਾਗ੍ਰਾਮ, ਟਵਿੱਟਰ ਹੋ ਗਿਆ ਜਾਂ ਹੋਰ ਸਾਰੀਆਂ ਸੋਸ਼ਲ ਮੀਡੀਆ ਪ੍ਰੋਫਾਈਲ ਹੁੰਦੀਆਂ ਨੇ, ਉਹ ਤੁਹਾਨੂੰ ਪਬਲਿਕ ਕਰਨੀਆਂ ਪੈਣਗੀਆਂ ਤਾਂ ਜੋ ਤੁਹਾਡੇ ਅਕਾਊਂਟਸ ਦੀ America ਜਾਂਚ ਕਰ ਸਕੇ। ਸਭ ਤੋਂ ਪਹਿਲਾਂ ਜਦੋਂ ਤੁਸੀਂ ਅਪਾਇੰਟਮੈਂਟ ਲਓਗੇ America ਦੇ ਸਟੂਡੈਂਟ ਵੀਜ਼ਾ ਲੈਣ ਦੇ ਵਾਸਤੇ, ਤਾਂ ਤੁਹਾਡੇ ਅਕਾਊਂਟਸ ਜਿਹੜੇ ਨੇ ਉਹ ਪਬਲਿਕ ਹੋਣੇ ਚਾਹੀਦੇ ਨੇ। ਸੋਸ਼ਲ ਮੀਡੀਆ ਅਕਾਊਂਟਸ ਦੀ ਗੱਲ ਕਰ ਰਹੇ ਹਾਂ, ਉਹ ਤੁਹਾਡੇ ਪਬਲਿਕ ਹੋਣੇ ਚਾਹੀਦੇ ਨੇ। ਔਰ ਉਸ ਤੋਂ ਬਾਅਦ ਦੇ ਵਿੱਚ ਤੁਹਾਡੇ ਪਬਲਿਕ ਅਕਾਊਂਟ ਜਿਹੜੇ ਨੇ ਉਹਨਾਂ ਦੀ ਜਾਂਚ ਯੂਐਸ ਕਰੇਗਾ, America ਕਰੇਗਾ ਕਿ ਕਿਤੇ ਤੁਹਾਡਾ ਕੋਈ ਸਬੰਧ ਇਲੀਗਲ ਐਕਟੀਵਿਟੀਜ਼ ਨਾਲ ਤਾਂ ਨਹੀਂ ਹੈ, ਤੁਸੀਂ America ਦੇ ਖਿਲਾਫ ਚੰਗਾ ਮਾੜਾ ਤਾਂ ਨਹੀਂ ਬੋਲਦੇ, ਕੋਈ America ਦੇ ਖਿਲਾਫ ਤੁਸੀਂ ਕੰਟੈਂਟ ਜਿਹੜਾ ਆ ਉਹ ਆਪਣੇ ਸੋਸ਼ਲ ਮੀਡੀਆ ਤੇ ਪੇਸ਼ ਤਾਂ ਨਹੀਂ ਕੀਤਾ ਹੋਇਆ। ਸੋ ਇਹ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਉਹਨਾਂ ਨੂੰ ਵਾਚ ਆਊਟ ਕੀਤਾ ਜਾਏਗਾ ਤੇ ਉਸ ਤੋਂ ਬਾਅਦ ਤੁਹਾਡੀ ਪ੍ਰੋਫਾਈਲ ਤੇ ਤੁਹਾਡੇ ਵੀਜ਼ੇ ਨੂੰ ਲੈ ਕੇ ਫੈਸਲਾ ਦਿੱਤਾ ਜਾਵੇਗਾ। ਤਾਂ ਇਹ ਧਿਆਨ ਰੱਖਣ ਯੋਗ ਗੱਲ ਹੈ, ਸ਼ਰਤ ਇੱਕੋ ਰੱਖੀ ਗਈ ਹੈ। ਵੀਜ਼ੇ ਖੋਲ ਦਿੱਤੇ ਜਾਣਗੇ, ਅਪਾਇੰਟਮੈਂਟਾਂ ਖੋਲ ਦਿੱਤੀਆਂ ਜਾਣਗੀਆਂ ਜਲਦੀ ਹੀ। America ਸਰਕਾਰ ਦਾ ਕਹਿਣਾ ਹੈ ਕਿ ਅਸੀਂ ਸਟੂਡੈਂਟ ਵੀਜ਼ਾ ਅਪਾਇੰਟਮੈਂਟ ਸ਼ੁਰੂ ਕਰ ਰਹੇ ਹਾਂ। ਜਿਹੜੇ ਵੀ ਸਟੂਡੈਂਟ America ਦੇ ਵਿੱਚ ਪੜ੍ਹਨਾ ਚਾਹੁੰਦੇ ਨੇ, ਪੜ੍ਹਨ ਦੇ ਚਾਹਵਾਨ ਨੇ, ਉਹ ਅਪਾਇੰਟਮੈਂਟ ਲੈ ਕੇ ਤੇ ਵੀਜ਼ਾ ਜਿਹੜਾ ਲੈ ਸਕਦੇ ਨੇ, ਪਰ ਸ਼ਰਤ ਇੱਕੋ ਹੈ ਕਿ ਉਹਨਾਂ ਨੂੰ ਆਪਣੇ ਸੋਸ਼ਲ ਮੀਡੀਆ ਅਕਾਊਂਟ ਜਿਹੜੇ ਨੇ ਉਹਨਾਂ ਨੂੰ ਪਬਲਿਕ ਕਰਨਾ ਹੋਵੇਗਾ ਔਰ America ਉਹਨਾਂ ਅਕਾਊਂਟਸ ਦੀ ਜਾਂਚ ਕਰੇਗਾ। ਯਾਨੀ ਕਿ ਹੁਣ ਤੁਸੀਂ ਜਿਹੜਾ ਕੰਟੈਂਟ ਪਾਓਗੇ ਉਹ ਧਿਆਨ ਦੇ ਨਾਲ ਪਾਇਓ। ਤੁਹਾਡਾ ਕੋਈ ਵੀ ਕੰਟੈਂਟ America ਸਰਕਾਰ ਦੇ ਖਿਲਾਫ ਨਹੀਂ ਹੋਣਾ ਚਾਹੀਦਾ, America ਦੇਸ਼ ਦੇ ਖਿਲਾਫ ਨਹੀਂ ਹੋਣਾ ਚਾਹੀਦਾ। ਔਰ ਇਸ ਦੀ ਖਾਸ ਤੌਰ ਤੇ America ਜਿਹੜਾ ਆ ਉਹ ਜਾਂਚ ਕਰੇਗਾ ਕਿ ਤੁਸੀਂ ਕੋਈ ਕੰਟੈਂਟ ਸਾਡੀ ਸਰਕਾਰ ਦੇ ਖਿਲਾਫ ਤਾਂ ਨਹੀਂ ਪਾਇਆ ਹੋਇਆ ਜਾਂ America ਦੇ ਖਿਲਾਫ ਤਾਂ ਨਹੀਂ ਪਾਇਆ ਹੋਇਆ। ਸੋ ਤੁਹਾਡੇ ਅਕਾਊਂਟਸ ਦੀ ਜਾਂਚ ਕਰੇਗਾ, ਤੁਹਾਡੀ ਐਕਟੀਵਿਟੀ ਕਿਵੇਂ ਦੀ ਹੈ, ਕੋਈ ਐਂਟੀ ਟੈਰਰਿਸਟ ਐਕਟੀਵਿਟੀ ਤਾਂ ਨਹੀਂ ਤੁਸੀਂ ਕਰ ਰਹੇ, ਸੋਸ਼ਲ ਮੀਡੀਆ ਤੇ ਕੀ ਪੋਸਟ ਕਰ ਰਹੇ ਹੋ, ਤਾਂ ਤੁਹਾਡੇ ਕੰਟੈਂਟ ਦੇ ਉੱਪਰ America ਨਜ਼ਰ ਰੱਖੇਗਾ ਜਦੋਂ ਤੁਸੀਂ America ਦਾ ਵੀਜ਼ਾ ਅਪਲਾਈ ਕਰੋਗੇ, ਅਪਾਇੰਟਮੈਂਟ ਲਓਗੇ। ਤਾਂ ਹੁਣ ਧਿਆਨ ਦੇ ਨਾਲ, ਜੇਕਰ ਤੁਸੀਂ America ਜਾ ਕੇ ਪੜ੍ਹਾਈ ਕਰਨੀ ਹੈ ਤਾਂ ਸਿਰਫ ਇੱਕੋ ਗੱਲ ਧਿਆਨ ਦੇ ਵਿੱਚ ਰੱਖਣੀ ਹੈ ਕਿ ਆਪਣੇ ਸੋਸ਼ਲ ਮੀਡੀਆ ਅਕਾਊਂਟਸ ਪਬਲਿਕ ਕਰਨੇ ਹੈ ਤੇ ਉਸ ਦੇ ਉੱਪਰ ਕੋਈ ਵੀ ਅਜਿਹੀ ਟਿੱਪਣੀ America ਨੂੰ ਲੈ ਕੇ ਨਹੀਂ ਕਰਨੀ ਕਿ ਜਿਹੜੀ ਤੁਹਾਨੂੰ ਸੰਕਟ ਦੇ ਵਿੱਚ ਪਾ ਦੇਵੇ। ਕੋਈ ਵੀ ਇਲੀਗਲ ਐਕਟੀਵਿਟੀ ਨਹੀਂ ਕਰਨੀ, ਨਾ ਹੀ America ਨੂੰ ਚੰਗਾ ਮਾੜਾ ਬੋਲਣਾ ਹੈ ਔਰ ਨਾ ਹੀ America ਦੇ ਖਿਲਾਫ ਕਿਸੇ ਵੀ ਤਰੀਕੇ ਦਾ ਕੰਟੈਂਟ ਜਿਹੜਾ ਆ ਤੁਸੀਂ ਆਪਣੇ ਸੋਸ਼ਲ ਮੀਡੀਆ ਤੇ ਪੇਸਟ ਕਰਨਾ ਹੈ। ਜੇਕਰ ਤੁਸੀਂ ਇਹ ਸ਼ਰਤ ਤੇ ਖਰੇ ਉਤਰਦੇ ਹੋ ਤਾਂ ਤੁਹਾਨੂੰ ਵੀਜ਼ਾ ਮਿਲ ਜਾਏਗਾ, ਇਹ America ਸਰਕਾਰ ਦਾ ਕਹਿਣਾ ਹੈ। ਔਰ ਬਾਅਦ ਦੇ ਵਿੱਚ ਵੀ ਇਹ ਨਹੀਂ ਹੈ ਕਿ ਤੁਹਾਨੂੰ ਇੱਕ ਵਾਰੀ ਵੀਜ਼ਾ ਮਿਲ ਗਿਆ ਤਾਂ ਤੁਹਾਡਾ ਖਹਿੜਾ ਛੁੱਟ ਗਿਆ। ਬਾਅਦ ਦੇ ਵਿੱਚ ਵੀ ਸਰਕਾਰ ਤੁਹਾਡਾ ਅਕਾਊਂਟ ਜਿਹੜਾ ਆ ਉਹ ਜਾਂਚ ਕਰਦੀ ਰਹੇਗੀ, ਤੁਹਾਡੇ ਅਕਾਊਂਟ ਤੇ ਸਰਕਾਰ ਦੀ ਨਜ਼ਰ ਹੋਏਗੀ। ਜੇਕਰ America ਪਹੁੰਚ ਕੇ ਤੁਸੀਂ ਕੋਈ ਇਲੀਗਲ ਐਕਟੀਵਿਟੀ ਕਰਦੇ ਹੋ ਜਾਂ America ਸਰਕਾਰ ਦੇ ਖਿਲਾਫ ਕੁਝ ਬੋਲਦੇ ਹੋ ਤਾਂ ਤੁਹਾਡਾ ਵੀਜ਼ਾ ਕੈਂਸਲ ਕਰਕੇ ਤੁਹਾਨੂੰ ਡਿਪੋਰਟ ਕੀਤਾ ਜਾ ਸਕਦਾ ਹੈ ਔਰ ਅੱਗੇ ਤੋਂ ਤੁਹਾਡੀ ਪ੍ਰੋਫਾਈਲ ਦੇ ਉੱਪਰ ਬੈਨ ਲਗਾ ਦਿੱਤਾ ਜਾਊਗਾ, ਇਹ America ਸਰਕਾਰ ਦਾ ਕਹਿਣਾ ਹੈ। ਤਾਂ ਵੱਡੀ ਖਬਰ ਹੈ ਕਿ ਸ਼ੇਅਰ ਵੱਧ ਤੋਂ ਵੱਧ ਇਸ ਖਬਰ ਨੂੰ ਕਰ ਦਿਓ। ਜਿਹੜੇ ਸਟੂਡੈਂਟ America ਜਾ ਕੇ ਪੜ੍ਹਨ ਦੇ ਚਾਹਵਾਨ ਨੇ, ਸੋ ਉਹਨਾਂ ਲਈ ਇਹ ਵੱਡੀ ਖਬਰ ਹੈ ਕਿ ਬਹੁਤ ਜਲਦੀ America ਦੀਆਂ ਜਿਹੜੀਆਂ ਅਪਾਇੰਟਮੈਂਟਸ ਨੇ ਸਟੱਡੀ ਵੀਜ਼ੇ ਦੇ ਵਾਸਤੇ ਉਹ ਖੁੱਲਣ ਜਾ ਰਹੀਆਂ ਨੇ, ਕਿਉਂਕਿ 27 ਮਈ ਤੋਂ ਬੰਦ ਕਰ ਦਿੱਤੀਆਂ ਗਈਆਂ ਸੀ। ਉਸ ਤੋਂ ਬਾਅਦ ਕੋਈ ਵੀ ਅਪਾਇੰਟਮੈਂਟ ਨਹੀਂ ਖੁੱਲੀ ਔਰ ਨਾ ਹੀ ਕਿਸੇ ਨੂੰ ਵੀਜ਼ਾ ਮਿਲਿਆ। ਹੁਣ ਬਹੁਤ ਜਲਦੀ ਅਪਾਇੰਟਮੈਂਟ ਵੀ ਖੁੱਲਣਗੀਆਂ, ਵੀਜ਼ੇ ਵੀ ਮਿਲਣਗੇ ਔਰ ਸ਼ਰਤ ਇੱਕ ਹੈ ਕਿ ਤੁਸੀਂ ਆਪਣਾ ਸੋਸ਼ਲ ਮੀਡੀਆ ਅਕਾਊਂਟ ਪਬਲਿਕ ਕਰਨਾ ਹੈ। ਉਹ ਤੁਹਾਡੇ ਅਕਾਊਂਟਸ ਦੀ ਜਾਂਚ ਕਰਨਗੇ ਔਰ ਕਿਸੇ ਵੀ ਤਰੀਕੇ ਦਾ ਕੰਟੈਂਟ America ਦੇ ਸਰਕਾਰ ਦੇ ਖਿਲਾਫ ਤੁਸੀਂ ਸੋਸ਼ਲ ਮੀਡੀਆ ਤੇ ਪੇਸਟ ਨਹੀਂ ਕਰਨਾ। ਇਹ ਸ਼ਰਤ ਜਿਹੜੀ ਹੈ ਉਹ America ਸਰਕਾਰ ਨੇ ਰੱਖੀ ਹੈ ਕਿ ਤੁਹਾਡੇ ਅਕਾਊਂਟਸ ਦੀ, ਸੋਸ਼ਲ ਮੀਡੀਆ ਅਕਾਊਂਟਸ ਦੀ ਜਾਂਚ ਜਿਹੜੀ ਆ America ਦੀ ਸਰਕਾਰ ਉਹ ਕਰੇਗੀ।
ਕੇਸਰੀ ਦੇ ਨਾਲ ਜੁੜ ਚੁੱਕੇ ਹੋ ਤੁਸੀਂ ਤੇ ਮੈਂ ਖਾਂ ਜਸਪਾਲ ਸਿੰਘ ਸੰਧੂ। ਤਾਂ America ਜਾਣ ਦੇ ਚਾਹਵਾਨਾਂ ਦੇ ਵਾਸਤੇ ਵੱਡੀ ਖਬਰ ਲੈ ਕੇ ਹਾਜ਼ਰ ਹੋ ਚੁੱਕੇ ਹਾਂ। ਜਿਹੜੇ America ਜਾਣਾ ਚਾਹੁੰਦੇ ਨੇ, America ਜਾ ਕੇ ਪੜ੍ਹਾਈ ਕਰਨਾ ਚਾਹੁੰਦੇ ਨੇ, ਤਾਂ ਉਹਨਾਂ ਦੇ ਵਾਸਤੇ ਵੱਡੀ ਖੁਸ਼ਖਬਰੀ ਹੈ। ਤੁਹਾਨੂੰ ਦੱਸ ਦਈਏ ਕਿ 27 ਮਈ ਤੋਂ America ਨੇ ਵੀਜ਼ਾ, ਜਿਹੜਾ ਸਟੂਡੈਂਟ ਵੀਜ਼ਾ ਅਪਾਇੰਟਮੈਂਟ ਸੀ, ਉਹ ਬੰਦ ਕਰ ਦਿੱਤੀਆਂ ਗਈਆਂ ਸੀਗੀਆਂ। ਇਸ ਕਰਕੇ ਕੋਈ ਵੀ ਵੀਜ਼ਾ ਜਿਹੜਾ ਆ ਇਸ਼ੂ ਨਹੀਂ ਕੀਤਾ ਜਾ ਰਿਹਾ ਸੀ, ਖਾਸ ਤੌਰ ਤੇ ਸਟੂਡੈਂਟ ਵੀਜ਼ਾ, ਕਿਉਂਕਿ America ਨੇ 27 ਮਈ ਨੂੰ ਸਟੂਡੈਂਟ ਵੀਜ਼ਾ ਅਪਾਇੰਟਮੈਂਟ ਬੰਦ ਕਰ ਦਿੱਤੀ ਗਈ ਸੀ। ਸੋ ਉਸ ਤੋਂ ਬਾਅਦ ਦੇ ਵਿੱਚ ਕੋਈ ਵੀ ਸਟੂਡੈਂਟ ਵੀਜ਼ਾ ਇਸ਼ੂ ਜਿਹੜਾ ਆ America ਦੇ ਵੱਲੋਂ ਨਹੀਂ ਕੀਤਾ ਗਿਆ ਸੀ। ਤਾਂ ਹੁਣ ਵੱਡੀ ਖੁਸ਼ਖਬਰੀ ਲੈ ਕੇ ਹਾਜ਼ਰ ਹੋਏ ਹਾਂ। ਤੁਹਾਨੂੰ ਦੱਸ ਦਈਏ ਕਿ America ਨੇ ਮੁੜ ਤੋਂ ਵੀਜ਼ਾ ਸ਼ੁਰੂ ਕਰਨ ਦੀ ਗੱਲ ਕੀਤੀ ਹੈ। ਜੀ ਹਾਂ, ਤੁਹਾਨੂੰ ਦੱਸ ਦਈਏ ਕਿ ਜਲਦੀ ਹੀ ਵੀਜ਼ਾ ਅਪਾਇੰਟਮੈਂਟ ਜਿਹੜੀਆਂ ਨੇ America ਖੋਲ ਦੇਵੇਗਾ। ਤਾਂ ਜਿੰਨੇ ਵੀ ਸਟੂਡੈਂਟ ਨੇ, ਜਿੰਨੇ ਵੀ ਵਿਦਿਆਰਥੀ ਨੇ, ਚਾਹਵਾਨ ਨੇ America ਜਾ ਕੇ ਪੜ੍ਹਾਈ ਕਰਨ ਦੇ, ਉਹ ਅਪਾਇੰਟਮੈਂਟ ਲੈ ਕੇ ਤੇ ਆਪਣਾ ਵੀਜ਼ਾ ਹਾਸਲ ਕਰ ਸਕਦੇ ਨੇ। America ਬਹੁਤ ਜਲਦੀ ਅਪਾਇੰਟਮੈਂਟ ਜਿਹੜੀਆਂ ਨੇ ਉਹ ਖੋਲਣ ਜਾ ਰਿਹਾ ਹੈ। ਪਰ ਉਸ ਤੋਂ ਇਲਾਵਾ ਤੁਹਾਨੂੰ ਦੱਸ ਦਈਏ ਕਿ America ਨੇ ਇੱਕ ਸ਼ਰਤ ਰੱਖ ਦਿੱਤੀ ਆ। ਜੇਕਰ ਤੁਸੀਂ ਵੀਜ਼ਾ ਅਪਲਾਈ ਕਰਦੇ ਹੋ, ਸਟੂਡੈਂਟ ਵੀਜ਼ਾ America ਦਾ ਅਪਲਾਈ ਕਰਦੇ ਹੋ, ਤਾਂ ਤੁਹਾਨੂੰ ਜਿਹੜੇ ਆਪਣੇ ਸੋਸ਼ਲ ਮੀਡੀਆ ਪ੍ਰੋਫਾਈਲਸ ਨੇ, ਜਿਵੇਂ ਫੇਸਬੁੱਕ, ਇੰਸਟਾਗ੍ਰਾਮ, ਟਵਿੱਟਰ ਹੋ ਗਿਆ ਜਾਂ ਹੋਰ ਸਾਰੀਆਂ ਸੋਸ਼ਲ ਮੀਡੀਆ ਪ੍ਰੋਫਾਈਲ ਹੁੰਦੀਆਂ ਨੇ, ਉਹ ਤੁਹਾਨੂੰ ਪਬਲਿਕ ਕਰਨੀਆਂ ਪੈਣਗੀਆਂ ਤਾਂ ਜੋ ਤੁਹਾਡੇ ਅਕਾਊਂਟਸ ਦੀ America ਜਾਂਚ ਕਰ ਸਕੇ। ਸਭ ਤੋਂ ਪਹਿਲਾਂ ਜਦੋਂ ਤੁਸੀਂ ਅਪਾਇੰਟਮੈਂਟ ਲਓਗੇ America ਦੇ ਸਟੂਡੈਂਟ ਵੀਜ਼ਾ ਲੈਣ ਦੇ ਵਾਸਤੇ, ਤਾਂ ਤੁਹਾਡੇ ਅਕਾਊਂਟਸ ਜਿਹੜੇ ਨੇ ਉਹ ਪਬਲਿਕ ਹੋਣੇ ਚਾਹੀਦੇ ਨੇ। ਸੋਸ਼ਲ ਮੀਡੀਆ ਅਕਾਊਂਟਸ ਦੀ ਗੱਲ ਕਰ ਰਹੇ ਹਾਂ, ਉਹ ਤੁਹਾਡੇ ਪਬਲਿਕ ਹੋਣੇ ਚਾਹੀਦੇ ਨੇ। ਔਰ ਉਸ ਤੋਂ ਬਾਅਦ ਦੇ ਵਿੱਚ ਤੁਹਾਡੇ ਪਬਲਿਕ ਅਕਾਊਂਟ ਜਿਹੜੇ ਨੇ ਉਹਨਾਂ ਦੀ ਜਾਂਚ ਯੂਐਸ ਕਰੇਗਾ, America ਕਰੇਗਾ ਕਿ ਕਿਤੇ ਤੁਹਾਡਾ ਕੋਈ ਸਬੰਧ ਇਲੀਗਲ ਐਕਟੀਵਿਟੀਜ਼ ਨਾਲ ਤਾਂ ਨਹੀਂ ਹੈ, ਤੁਸੀਂ America ਦੇ ਖਿਲਾਫ ਚੰਗਾ ਮਾੜਾ ਤਾਂ ਨਹੀਂ ਬੋਲਦੇ, ਕੋਈ America ਦੇ ਖਿਲਾਫ ਤੁਸੀਂ ਕੰਟੈਂਟ ਜਿਹੜਾ ਆ ਉਹ ਆਪਣੇ ਸੋਸ਼ਲ ਮੀਡੀਆ ਤੇ ਪੇਸ਼ ਤਾਂ ਨਹੀਂ ਕੀਤਾ ਹੋਇਆ। ਸੋ ਇਹ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਉਹਨਾਂ ਨੂੰ ਵਾਚ ਆਊਟ ਕੀਤਾ ਜਾਏਗਾ ਤੇ ਉਸ ਤੋਂ ਬਾਅਦ ਤੁਹਾਡੀ ਪ੍ਰੋਫਾਈਲ ਤੇ ਤੁਹਾਡੇ ਵੀਜ਼ੇ ਨੂੰ ਲੈ ਕੇ ਫੈਸਲਾ ਦਿੱਤਾ ਜਾਵੇਗਾ। ਤਾਂ ਇਹ ਧਿਆਨ ਰੱਖਣ ਯੋਗ ਗੱਲ ਹੈ, ਸ਼ਰਤ ਇੱਕੋ ਰੱਖੀ ਗਈ ਹੈ। ਵੀਜ਼ੇ ਖੋਲ ਦਿੱਤੇ ਜਾਣਗੇ, ਅਪਾਇੰਟਮੈਂਟਾਂ ਖੋਲ ਦਿੱਤੀਆਂ ਜਾਣਗੀਆਂ। ਜਲਦੀ ਹੀ America ਸਰਕਾਰ ਦਾ ਕਹਿਣਾ ਹੈ ਕਿ ਅਸੀਂ ਸਟੂਡੈਂਟ ਵੀਜ਼ਾ ਅਪਾਇੰਟਮੈਂਟ ਸ਼ੁਰੂ ਕਰ ਰਹੇ ਹਾਂ। ਜਿਹੜੇ ਵੀ ਸਟੂਡੈਂਟ America ਦੇ ਵਿੱਚ ਪੜ੍ਹਨਾ ਚਾਹੁੰਦੇ ਨੇ, ਪੜ੍ਹਨ ਦੇ ਚਾਹਵਾਨ ਨੇ, ਉਹ ਅਪਾਇੰਟਮੈਂਟ ਲੈ ਕੇ ਤੇ ਵੀਜ਼ਾ ਜਿਹੜਾ ਲੈ ਸਕਦੇ ਨੇ। ਪਰ ਸ਼ਰਤ ਇੱਕੋ ਹੈ ਕਿ ਉਹਨਾਂ ਨੂੰ ਆਪਣੇ ਸੋਸ਼ਲ ਮੀਡੀਆ ਅਕਾਊਂਟ ਜਿਹੜੇ ਨੇ ਉਹਨਾਂ ਨੂੰ ਪਬਲਿਕ ਕਰਨਾ ਹੋਵੇਗਾ ਔਰ America ਉਹਨਾਂ ਅਕਾਊਂਟਸ ਦੀ ਜਾਂਚ ਕਰੇਗਾ। ਯਾਨੀ ਕਿ ਹੁਣ ਤੁਸੀਂ ਜਿਹੜਾ ਕੰਟੈਂਟ ਪਾਉਂਗੇ ਉਹ ਧਿਆਨ ਦੇ ਨਾਲ ਪਾਇਓ। ਤੁਹਾਡਾ ਕੋਈ ਵੀ ਕੰਟੈਂਟ America ਸਰਕਾਰ ਦੇ ਖਿਲਾਫ ਨਹੀਂ ਹੋਣਾ ਚਾਹੀਦਾ, America ਦੇਸ਼ ਦੇ ਖਿਲਾਫ ਨਹੀਂ ਹੋਣਾ ਚਾਹੀਦਾ। ਔਰ ਇਸ ਦੀ ਖਾਸ ਤੌਰ ਤੇ America ਜਿਹੜਾ ਆ ਉਹ ਜਾਂਚ ਕਰੇਗਾ ਕਿ ਤੁਸੀਂ ਕੋਈ ਕੰਟੈਂਟ ਸਾਡੀ ਸਰਕਾਰ ਦੇ ਖਿਲਾਫ ਤਾਂ ਨਹੀਂ ਪਾਇਆ ਹੋਇਆ ਜਾਂ America ਦੇ ਖਿਲਾਫ ਤਾਂ ਨਹੀਂ ਪਾਇਆ ਹੋਇਆ। ਸੋ ਤੁਹਾਡੇ ਅਕਾਊਂਟਸ ਦੀ ਜਾਂਚ ਕਰੇਗਾ, ਤੁਹਾਡੀ ਐਕਟੀਵਿਟੀ ਕਿਵੇਂ ਦੀ ਹੈ, ਕੋਈ ਐਂਟੀ ਟੈਰਰਿਸਟ ਐਕਟੀਵਿਟੀ ਤਾਂ ਨਹੀਂ ਤੁਸੀਂ ਕਰ ਰਹੇ, ਸੋਸ਼ਲ ਮੀਡੀਆ ਤੇ ਕੀ ਪੋਸਟ ਕਰ ਰਹੇ ਹੋ, ਤਾਂ ਤੁਹਾਡੇ ਕੰਟੈਂਟ ਦੇ ਉੱਪਰ America ਨਜ਼ਰ ਰੱਖੇਗਾ ਜਦੋਂ ਤੁਸੀਂ America ਦਾ ਵੀਜ਼ਾ ਅਪਲਾਈ ਕਰੋਗੇ, ਅਪਾਇੰਟਮੈਂਟ ਲਓਗੇ। ਤਾਂ ਹੁਣ ਧਿਆਨ ਦੇ ਨਾਲ, ਜੇਕਰ ਤੁਸੀਂ America ਜਾ ਕੇ ਪੜ੍ਹਾਈ ਕਰਨੀ ਹੈ ਤਾਂ ਸਿਰਫ ਇੱਕੋ ਗੱਲ ਧਿਆਨ ਦੇ ਵਿੱਚ ਰੱਖਣੀ ਹੈ ਕਿ ਆਪਣੇ ਸੋਸ਼ਲ ਮੀਡੀਆ ਅਕਾਊਂਟਸ ਪਬਲਿਕ ਕਰਨੇ ਹੈ ਤੇ ਉਸ ਦੇ ਉੱਪਰ ਕੋਈ ਵੀ ਅਜਿਹੀ ਟਿੱਪਣੀ America ਨੂੰ ਲੈ ਕੇ ਨਹੀਂ ਕਰਨੀ ਕਿ ਜਿਹੜੀ ਤੁਹਾਨੂੰ ਸੰਕਟ ਦੇ ਵਿੱਚ ਪਾ ਦੇਵੇ। ਕੋਈ ਵੀ ਇਲੀਗਲ ਐਕਟੀਵਿਟੀ ਨਹੀਂ ਕਰਨੀ, ਨਾ ਹੀ America ਨੂੰ ਚੰਗਾ ਮਾੜਾ ਬੋਲਣਾ ਹੈ ਔਰ ਨਾ ਹੀ America ਦੇ ਖਿਲਾਫ ਕਿਸੇ ਵੀ ਤਰੀਕੇ ਦਾ ਕੰਟੈਂਟ ਜਿਹੜਾ ਆ ਤੁਸੀਂ ਆਪਣੇ ਸੋਸ਼ਲ ਮੀਡੀਆ ਤੇ ਪੇਸਟ ਕਰਨਾ ਹੈ। ਜੇਕਰ ਤੁਸੀਂ ਇਹ ਸ਼ਰਤ ਤੇ ਖਰੇ ਉਤਰਦੇ ਹੋ ਤਾਂ ਤੁਹਾਨੂੰ ਵੀਜ਼ਾ ਮਿਲ ਜਾਏਗਾ, ਇਹ America ਸਰਕਾਰ ਦਾ ਕਹਿਣਾ ਹੈ। ਔਰ ਬਾਅਦ ਦੇ ਵਿੱਚ ਵੀ ਇਹ ਨਹੀਂ ਹੈ ਕਿ ਤੁਹਾਨੂੰ ਇੱਕ ਵਾਰੀ ਵੀਜ਼ਾ ਮਿਲ ਗਿਆ ਤਾਂ ਤੁਹਾਡਾ ਖਹਿੜਾ ਛੁੱਟ ਗਿਆ। ਬਾਅਦ ਦੇ ਵਿੱਚ ਵੀ ਸਰਕਾਰ ਤੁਹਾਡਾ ਅਕਾਊਂਟ ਜਿਹੜਾ ਆ ਉਹ ਜਾਂਚ ਕਰਦੀ ਰਹੇਗੀ, ਤੁਹਾਡੇ ਅਕਾਊਂਟ ਤੇ ਸਰਕਾਰ ਦੀ ਨਜ਼ਰ ਹੋਏਗੀ। ਜੇਕਰ America ਪਹੁੰਚ ਕੇ ਤੁਸੀਂ ਕੋਈ ਇਲੀਗਲ ਐਕਟੀਵਿਟੀ ਕਰਦੇ ਹੋ ਜਾਂ America ਸਰਕਾਰ ਦੇ ਖਿਲਾਫ ਕੁਝ ਬੋਲਦੇ ਹੋ ਤਾਂ ਤੁਹਾਡਾ ਵੀਜ਼ਾ ਕੈਂਸਲ ਕਰਕੇ ਤੁਹਾਨੂੰ ਡਿਪੋਰਟ ਕੀਤਾ ਜਾ ਸਕਦਾ ਹੈ ਔਰ ਅੱਗੇ ਤੋਂ ਤੁਹਾਡੀ ਪ੍ਰੋਫਾਈਲ ਦੇ ਉੱਪਰ ਬੈਨ ਲਗਾ ਦਿੱਤਾ ਜਾਊਗਾ, ਇਹ America ਸਰਕਾਰ ਦਾ ਕਹਿਣਾ ਹੈ। ਤਾਂ ਵੱਡੀ ਖਬਰ ਹੈ ਕਿ ਸ਼ੇਅਰ ਵੱਧ ਤੋਂ ਵੱਧ ਇਸ ਖਬਰ ਨੂੰ ਕਰ ਦਿਓ। ਜਿਹੜੇ ਸਟੂਡੈਂਟ America ਜਾ ਕੇ ਪੜ੍ਹਨ ਦੇ ਚਾਹਵਾਨ ਨੇ, ਸੋ ਉਹਨਾਂ ਲਈ ਇਹ ਵੱਡੀ ਖਬਰ ਹੈ ਕਿ ਬਹੁਤ ਜਲਦੀ America ਦੀਆਂ ਜਿਹੜੀਆਂ ਅਪਾਇੰਟਮੈਂਟਸ ਨੇ ਸਟੱਡੀ ਵੀਜ਼ੇ ਦੇ ਵਾਸਤੇ ਉਹ ਖੁੱਲਣ ਜਾ ਰਹੀਆਂ ਨੇ, ਕਿਉਂਕਿ 27 ਮਈ ਤੋਂ ਬੰਦ ਕਰ ਦਿੱਤੀਆਂ ਗਈਆਂ ਸੀ। ਉਸ ਤੋਂ ਬਾਅਦ ਕੋਈ ਵੀ ਅਪਾਇੰਟਮੈਂਟ ਨਹੀਂ ਖੁੱਲੀ ਔਰ ਨਾ ਹੀ ਕਿਸੇ ਨੂੰ ਵੀਜ਼ਾ ਮਿਲਿਆ। ਹੁਣ ਬਹੁਤ ਜਲਦੀ ਅਪਾਇੰਟਮੈਂਟ ਵੀ ਖੁੱਲਣਗੀਆਂ, ਵੀਜ਼ੇ ਵੀ ਮਿਲਣਗੇ ਔਰ ਸ਼ਰਤ ਇੱਕ ਹੈ ਕਿ ਤੁਸੀਂ ਆਪਣਾ ਸੋਸ਼ਲ ਮੀਡੀਆ ਅਕਾਊਂਟ ਪਬਲਿਕ ਕਰਨਾ ਹੈ। ਉਹ ਤੁਹਾਡੇ ਅਕਾਊਂਟਸ ਦੀ ਜਾਂਚ ਕਰਨਗੇ ਔਰ ਕਿਸੇ ਵੀ ਤਰੀਕੇ ਦਾ ਕੰਟੈਂਟ America ਦੇ ਸਰਕਾਰ ਦੇ ਖਿਲਾਫ ਤੁਸੀਂ ਸੋਸ਼ਲ ਮੀਡੀਆ ਤੇ ਪੇਸਟ ਨਹੀਂ ਕਰਨਾ। ਇਹ ਸ਼ਰਤ ਜਿਹੜੀ ਹੈ ਉਹ America ਸਰਕਾਰ ਨੇ ਰੱਖੀ ਹੈ ਕਿ ਤੁਹਾਡੇ ਅਕਾਊਂਟਸ ਦੀ, ਸੋਸ਼ਲ ਮੀਡੀਆ ਅਕਾਊਂਟਸ ਦੀ ਜਾਂਚ ਕਰਕੇ ਕੋਈ ਵੀ ਵੀਜ਼ਾ ਜਿਹੜਾ ਆ ਇਸ਼ੂ ਨਹੀਂ ਕੀਤਾ ਜਾ ਰਿਹਾ ਸੀ, ਖਾਸ ਤੌਰ ਤੇ ਸਟੂਡੈਂਟ ਵੀਜ਼ਾ, ਕਿਉਂਕਿ America ਨੇ 27 ਮਈ ਨੂੰ ਸਟੂਡੈਂਟ ਵੀਜ਼ਾ ਅਪਾਇੰਟਮੈਂਟ ਬੰਦ ਕਰ ਦਿੱਤੀ ਗਈ ਸੀ। ਸੋ ਉਸ ਤੋਂ ਬਾਅਦ ਦੇ ਵਿੱਚ ਕੋਈ ਵੀ ਸਟੂਡੈਂਟ ਵੀਜ਼ਾ ਇਸ਼ੂ ਜਿਹੜਾ ਆ America ਦੇ ਵੱਲੋਂ ਨਹੀਂ ਕੀਤਾ ਗਿਆ ਸੀ। ਤਾਂ ਹੁਣ ਵੱਡੀ ਖੁਸ਼ਖਬਰੀ ਲੈ ਕੇ ਹਾਜ਼ਰ ਹੋਏ ਹਾਂ। ਤੁਹਾਨੂੰ ਦੱਸ ਦਈਏ ਕਿ America ਨੇ ਮੁੜ ਤੋਂ ਵੀਜ਼ਾ ਸ਼ੁਰੂ ਕਰਨ ਦੀ ਗੱਲ ਕੀਤੀ ਹੈ। ਜੀ ਹਾਂ, ਤੁਹਾਨੂੰ ਦੱਸ ਦਈਏ ਕਿ ਜਲਦੀ ਹੀ ਵੀਜ਼ਾ ਅਪਾਇੰਟਮੈਂਟ ਜਿਹੜੀਆਂ ਨੇ America ਖੋਲ ਦੇਵੇਗਾ। ਤਾਂ ਜਿੰਨੇ ਵੀ ਸਟੂਡੈਂਟ ਨੇ, ਜਿੰਨੇ ਵੀ ਵਿਦਿਆਰਥੀ ਨੇ, ਚਾਹਵਾਨ ਨੇ America ਜਾ ਕੇ ਪੜ੍ਹਾਈ ਕਰਨ ਦੇ, ਉਹ ਅਪਾਇੰਟਮੈਂਟ ਲੈ ਕੇ ਤੇ ਆਪਣਾ ਵੀਜ਼ਾ ਹਾਸਲ ਕਰ ਸਕਦੇ ਨੇ। America ਬਹੁਤ ਜਲਦੀ ਅਪਾਇੰਟਮੈਂਟ ਜਿਹੜੀਆਂ ਨੇ ਉਹ ਖੋਲਣ ਜਾ ਰਿਹਾ ਹੈ। ਪਰ ਉਸ ਤੋਂ ਇਲਾਵਾ ਤੁਹਾਨੂੰ ਦੱਸ ਦਈਏ ਕਿ America ਨੇ ਇੱਕ ਸ਼ਰਤ ਰੱਖ ਦਿੱਤੀ ਆ, ਜੇਕਰ ਤੁਸੀਂ ਵੀਜ਼ਾ ਅਪਲਾਈ ਕਰਦੇ ਹੋ, ਸਟੂਡੈਂਟ ਵੀਜ਼ਾ America ਦਾ ਅਪਲਾਈ ਕਰਦੇ ਹੋ, ਤਾਂ ਤੁਹਾਨੂੰ ਜਿਹੜੇ ਆਪਣੇ ਸੋਸ਼ਲ ਮੀਡੀਆ ਪ੍ਰੋਫਾਈਲਸ ਨੇ, ਜਿਵੇਂ ਫੇਸਬੁੱਕ, ਇੰਸਟਾਗ੍ਰਾਮ, ਟਵਿੱਟਰ ਹੋ ਗਿਆ ਜਾਂ ਹੋਰ ਸਾਰੀਆਂ ਸੋਸ਼ਲ ਮੀਡੀਆ ਪ੍ਰੋਫਾਈਲ ਹੁੰਦੀਆਂ ਨੇ, ਉਹ ਤੁਹਾਨੂੰ ਪਬਲਿਕ ਕਰਨੀਆਂ ਪੈਣਗੀਆਂ ਤਾਂ ਜੋ ਤੁਹਾਡੇ ਅਕਾਊਂਟਸ ਦੀ America ਜਾਂਚ ਕਰ ਸਕੇ। ਸਭ ਤੋਂ ਪਹਿਲਾਂ ਜਦੋਂ ਤੁਸੀਂ ਅਪਾਇੰਟਮੈਂਟ ਲਓਗੇ America ਦੇ ਸਟੂਡੈਂਟ ਵੀਜ਼ਾ ਲੈਣ ਦੇ ਵਾਸਤੇ, ਤਾਂ ਤੁਹਾਡੇ ਅਕਾਊਂਟਸ ਜਿਹੜੇ ਨੇ ਉਹ ਪਬਲਿਕ ਹੋਣੇ ਚਾਹੀਦੇ ਨੇ। ਸੋਸ਼ਲ ਮੀਡੀਆ ਅਕਾਊਂਟਸ ਦੀ ਗੱਲ ਕਰ ਰਹੇ ਹਾਂ, ਉਹ ਤੁਹਾਡੇ ਪਬਲਿਕ ਹੋਣੇ ਚਾਹੀਦੇ ਨੇ। ਔਰ ਉਸ ਤੋਂ ਬਾਅਦ ਦੇ ਵਿੱਚ ਤੁਹਾਡੇ ਪਬਲਿਕ ਅਕਾਊਂਟ ਜਿਹੜੇ ਨੇ, ਉਹਨਾਂ ਦੀ ਜਾਂਚ ਯੂਐਸ ਕਰੇਗਾ, America ਕਰੇਗਾ ਕਿ ਕਿਤੇ ਤੁਹਾਡਾ ਕੋਈ ਸਬੰਧ ਇਲੀਗਲ ਐਕਟੀਵਿਟੀਜ਼ ਨਾਲ ਤਾਂ ਨਹੀਂ ਹੈ, ਤੁਸੀਂ America ਦੇ ਖਿਲਾਫ ਚੰਗਾ ਮਾੜਾ ਤਾਂ ਨਹੀਂ ਬੋਲਦੇ, ਕੋਈ America ਦੇ ਖਿਲਾਫ ਤੁਸੀਂ ਕੰਟੈਂਟ ਜਿਹੜਾ ਆ ਉਹ ਆਪਣੇ ਸੋਸ਼ਲ ਮੀਡੀਆ ਤੇ ਪੇਸਟ ਤਾਂ ਨਹੀਂ ਕੀਤਾ ਹੋਇਆ। ਸੋ ਇਹ ਸਾਰੀਆਂ ਚੀਜ਼ਾਂ ਜਿਹੜੀਆਂ ਨੇ, ਉਹਨਾਂ ਨੂੰ ਵਾਚ ਆਊਟ ਕੀਤਾ ਜਾਏਗਾ ਤੇ ਉਸ ਤੋਂ ਬਾਅਦ ਤੁਹਾਡੀ ਪ੍ਰੋਫਾਈਲ ਤੇ ਤੁਹਾਡੇ ਵੀਜ਼ੇ ਨੂੰ ਲੈ ਕੇ ਫੈਸਲਾ ਦਿੱਤਾ ਜਾਵੇਗਾ। ਤਾਂ ਇਹ ਧਿਆਨ ਰੱਖਣ ਯੋਗ ਗੱਲ ਹੈ, ਸ਼ਰਤ ਇੱਕੋ ਰੱਖੀ ਗਈ ਹੈ। ਵੀਜ਼ੇ ਖੋਲ ਦਿੱਤੇ ਜਾਣਗੇ, ਅਪਾਇੰਟਮੈਂਟਾਂ ਖੋਲ ਦਿੱਤੀਆਂ ਜਾਣਗੀਆਂ। ਜਲਦੀ ਹੀ America ਸਰਕਾਰ ਦਾ ਕਹਿਣਾ ਹੈ ਕਿ ਅਸੀਂ ਸਟੂਡੈਂਟ ਵੀਜ਼ਾ ਅਪਾਇੰਟਮੈਂਟ ਸ਼ੁਰੂ ਕਰ ਰਹੇ ਹਾਂ। ਜਿਹੜੇ ਵੀ ਸਟੂਡੈਂਟ America ਦੇ ਵਿੱਚ ਪੜ੍ਹਨਾ ਚਾਹੁੰਦੇ ਨੇ, ਪੜ੍ਹਨ ਦੇ ਚਾਹਵਾਨ ਨੇ, ਉਹ ਅਪਾਇੰਟਮੈਂਟ ਲੈ ਕੇ ਤੇ ਵੀਜ਼ਾ ਜਿਹੜਾ ਲੈ ਸਕਦੇ ਨੇ। ਪਰ ਸ਼ਰਤ ਇੱਕੋ ਹੈ ਕਿ ਉਹਨਾਂ ਨੂੰ ਆਪਣੇ ਸੋਸ਼ਲ ਮੀਡੀਆ ਅਕਾਊਂਟ ਜਿਹੜੇ ਨੇ, ਉਹਨਾਂ ਨੂੰ ਪਬਲਿਕ ਕਰਨਾ ਹੋਵੇਗਾ ਔਰ America ਉਹਨਾਂ ਅਕਾਊਂਟਸ ਦੀ ਜਾਂਚ ਕਰੇਗਾ। ਯਾਨੀ ਕਿ ਹੁਣ ਤੁਸੀਂ ਜਿਹੜਾ ਕੰਟੈਂਟ ਪਾਓਗੇ, ਉਹ ਧਿਆਨ ਦੇ ਨਾਲ ਪਾਇਓ। ਤੁਹਾਡਾ ਕੋਈ ਵੀ ਕੰਟੈਂਟ America ਸਰਕਾਰ ਦੇ ਖਿਲਾਫ ਨਹੀਂ ਹੋਣਾ ਚਾਹੀਦਾ, America ਦੇਸ਼ ਦੇ ਖਿਲਾਫ ਨਹੀਂ ਹੋਣਾ ਚਾਹੀਦਾ। ਔਰ ਇਸ ਦੀ ਖਾਸ ਤੌਰ ਤੇ America ਜਿਹੜਾ ਆ ਉਹ ਜਾਂਚ ਕਰੇਗਾ ਕਿ ਤੁਸੀਂ ਕੋਈ ਕੰਟੈਂਟ ਸਾਡੀ ਸਰਕਾਰ ਦੇ ਖਿਲਾਫ ਤਾਂ ਨਹੀਂ ਪਾਇਆ ਹੋਇਆ ਜਾਂ America ਦੇ ਖਿਲਾਫ ਤਾਂ ਨਹੀਂ ਪਾਇਆ ਹੋਇਆ। ਸੋ ਤੁਹਾਡੇ ਅਕਾਊਂਟਸ ਦੀ ਜਾਂਚ ਕਰੇਗਾ, ਤੁਹਾਡੀ ਐਕਟੀਵਿਟੀ ਕਿਵੇਂ ਦੀ ਹੈ, ਕੋਈ ਐਂਟੀ ਟੈਰਰਿਸਟ ਐਕਟੀਵਿਟੀ ਤਾਂ ਨਹੀਂ ਤੁਸੀਂ ਕਰ ਰਹੇ, ਸੋਸ਼ਲ ਮੀਡੀਆ ਤੇ ਕੀ ਪੋਸਟ ਕਰ ਰਹੇ ਹੋ, ਤਾਂ ਤੁਹਾਡੇ ਕੰਟੈਂਟ ਦੇ ਉੱਪਰ America ਨਜ਼ਰ ਰੱਖੇਗਾ ਜਦੋਂ ਤੁਸੀਂ America ਦਾ ਵੀਜ਼ਾ ਅਪਲਾਈ ਕਰੋਗੇ, ਅਪਾਇੰਟਮੈਂਟ ਲਓਗੇ। ਤਾਂ ਹੁਣ ਧਿਆਨ ਦੇ ਨਾਲ, ਜੇਕਰ ਤੁਸੀਂ America ਜਾ ਕੇ ਪੜ੍ਹਾਈ ਕਰਨੀ ਹੈ ਤਾਂ ਸਿਰਫ ਇੱਕੋ ਗੱਲ ਧਿਆਨ ਦੇ ਵਿੱਚ ਰੱਖਣੀ ਹੈ ਕਿ ਆਪਣੇ ਸੋਸ਼ਲ ਮੀਡੀਆ ਅਕਾਊਂਟਸ ਪਬਲਿਕ ਕਰਨੇ ਹੈ ਤੇ ਉਸ ਦੇ ਉੱਪਰ ਕੋਈ ਵੀ ਅਜਿਹੀ ਟਿੱਪਣੀ America ਨੂੰ ਲੈ ਕੇ ਨਹੀਂ ਕਰਨੀ ਕਿ ਜਿਹੜੀ ਤੁਹਾਨੂੰ ਸੰਕਟ ਦੇ ਵਿੱਚ ਪਾ ਦੇਵੇ। ਕੋਈ ਵੀ ਇਲੀਗਲ ਐਕਟੀਵਿਟੀ ਨਹੀਂ ਕਰਨੀ, ਨਾ ਹੀ America ਨੂੰ ਚੰਗਾ ਮਾੜਾ ਬੋਲਣਾ ਹੈ ਔਰ ਨਾ ਹੀ America ਦੇ ਖਿਲਾਫ ਕਿਸੇ ਵੀ ਤਰੀਕੇ ਦਾ ਕੰਟੈਂਟ ਜਿਹੜਾ ਆ ਤੁਸੀਂ ਆਪਣੇ ਸੋਸ਼ਲ ਮੀਡੀਆ ਤੇ ਪੇਸਟ ਕਰਨਾ ਹੈ। ਜੇਕਰ ਤੁਸੀਂ ਇਹ ਸ਼ਰਤ ਤੇ ਖਰੇ ਉਤਰਦੇ ਹੋ ਤਾਂ ਤੁਹਾਨੂੰ ਵੀਜ਼ਾ ਮਿਲ ਜਾਏਗਾ, ਇਹ America ਸਰਕਾਰ ਦਾ ਕਹਿਣਾ ਹੈ। ਔਰ ਬਾਅਦ ਦੇ ਵਿੱਚ ਵੀ ਇਹ ਨਹੀਂ ਹੈ ਕਿ ਤੁਹਾਨੂੰ ਇੱਕ ਵਾਰੀ ਵੀਜ਼ਾ ਮਿਲ ਗਿਆ ਤਾਂ ਤੁਹਾਡਾ ਖਹਿੜਾ ਛੁੱਟ ਗਿਆ। ਬਾਅਦ ਦੇ ਵਿੱਚ ਵੀ ਸਰਕਾਰ ਤੁਹਾਡਾ ਅਕਾਊਂਟ ਜਿਹੜਾ ਆ ਉਹ ਜਾਂਚ ਕਰਦੀ ਰਹੇਗੀ। ਤੁਹਾਡੇ ਅਕਾਊਂਟ ਤੇ ਸਰਕਾਰ ਦੀ ਨਜ਼ਰ ਹੋਏਗੀ। ਜੇਕਰ America ਪਹੁੰਚ ਕੇ ਤੁਸੀਂ ਕੋਈ ਇਲੀਗਲ ਐਕਟੀਵਿਟੀ ਕਰਦੇ ਹੋ ਜਾਂ America ਸਰਕਾਰ ਦੇ ਖਿਲਾਫ ਕੁਝ ਬੋਲਦੇ ਹੋ, ਤਾਂ ਤੁਹਾਡਾ ਵੀਜ਼ਾ ਕੈਂਸਲ ਕਰਕੇ ਤੁਹਾਨੂੰ ਡਿਪੋਰਟ ਕੀਤਾ ਜਾ ਸਕਦਾ ਹੈ ਔਰ ਅੱਗੇ ਤੋਂ ਤੁਹਾਡੀ ਪ੍ਰੋਫਾਈਲ ਦੇ ਉੱਪਰ ਬੈਨ ਲਗਾ ਦਿੱਤਾ ਜਾਊਗਾ। ਇਹ America ਸਰਕਾਰ ਦਾ ਕਹਿਣਾ ਹੈ। ਤਾਂ ਵੱਡੀ ਖਬਰ ਹੈ ਕਿ ਸ਼ੇਅਰ ਵੱਧ ਤੋਂ ਵੱਧ ਇਸ ਖਬਰ ਨੂੰ ਕਰ ਦਿਓ। ਜਿਹੜੇ ਸਟੂਡੈਂਟ America ਜਾ ਕੇ ਪੜ੍ਹਨ ਦੇ ਚਾਹਵਾਨ ਨੇ, ਸੋ ਉਹਨਾਂ ਲਈ ਇਹ ਵੱਡੀ ਖਬਰ ਹੈ ਕਿ ਬਹੁਤ ਜਲਦੀ America ਦੀਆਂ ਜਿਹੜੀਆਂ ਅਪਾਇੰਟਮੈਂਟਸ ਨੇ ਸਟੱਡੀ ਵੀਜ਼ੇ ਦੇ ਵਾਸਤੇ, ਉਹ ਖੁੱਲਣ ਜਾ ਰਹੀਆਂ ਨੇ, ਕਿਉਂਕਿ 27 ਮਈ ਤੋਂ ਬੰਦ ਕਰ ਦਿੱਤੀਆਂ ਗਈਆਂ ਸੀ। ਉਸ ਤੋਂ ਬਾਅਦ ਕੋਈ ਵੀ ਅਪਾਇੰਟਮੈਂਟ ਨਹੀਂ ਖੁੱਲੀ ਔਰ ਨਾ ਹੀ ਕਿਸੇ ਨੂੰ ਵੀਜ਼ਾ ਮਿਲਿਆ। ਹੁਣ ਬਹੁਤ ਜਲਦੀ ਅਪਾਇੰਟਮੈਂਟ ਵੀ ਖੁੱਲਣਗੀਆਂ, ਵੀਜ਼ੇ ਵੀ ਮਿਲਣਗੇ ਔਰ ਸ਼ਰਤ ਇੱਕ ਹੈ ਕਿ ਤੁਸੀਂ ਆਪਣਾ ਸੋਸ਼ਲ ਮੀਡੀਆ ਅਕਾਊਂਟ ਪਬਲਿਕ ਕਰਨਾ ਹੈ। ਉਹ ਤੁਹਾਡੇ ਅਕਾਊਂਟਸ ਦੀ ਜਾਂਚ ਕਰਨਗੇ ਔਰ ਕਿਸੇ ਵੀ ਤਰੀਕੇ ਦਾ ਕੰਟੈਂਟ America ਦੇ ਸਰਕਾਰ ਦੇ ਖਿਲਾਫ ਤੁਸੀਂ ਸੋਸ਼ਲ ਮੀਡੀਆ ਤੇ ਪੇਸਟ ਨਹੀਂ ਕਰਨਾ। ਇਹ ਸ਼ਰਤ ਜਿਹੜੀ ਹੈ ਉਹ America ਸਰਕਾਰ ਨੇ ਰੱਖੀ ਹੈ ਕਿ ਤੁਹਾਡੇ ਅਕਾਊਂਟਸ ਦੀ, ਸੋਸ਼ਲ ਮੀਡੀਆ ਅਕਾਊਂਟਸ ਦੀ ਜਾਂਚ ਕਰਕੇ ਕੋਈ ਵੀ ਵੀਜ਼ਾ ਜਿਹੜਾ ਆ ਇਸ਼ੂ ਨਹੀਂ ਕੀਤਾ ਜਾ ਰਿਹਾ ਸੀ, ਖਾਸ ਤੌਰ ਤੇ ਸਟੂਡੈਂਟ ਵੀਜ਼ਾ, ਕਿਉਂਕਿ America ਨੇ 27 ਮਈ ਨੂੰ ਸਟੂਡੈਂਟ ਵੀਜ਼ਾ ਅਪਾਇੰਟਮੈਂਟ ਬੰਦ ਕਰ ਦਿੱਤੀ ਗਈ ਸੀ। ਸੋ ਉਸ ਤੋਂ ਬਾਅਦ ਦੇ ਵਿੱਚ ਕੋਈ ਵੀ ਸਟੂਡੈਂਟ ਵੀਜ਼ਾ ਇਸ਼ੂ ਜਿਹੜਾ ਆ America ਦੇ ਵੱਲੋਂ ਨਹੀਂ ਕੀਤਾ ਗਿਆ ਸੀ। ਤਾਂ ਹੁਣ ਵੱਡੀ ਖੁਸ਼ਖਬਰੀ ਲੈ ਕੇ ਹਾਜ਼ਰ ਹੋਏ ਹਾਂ। ਤੁਹਾਨੂੰ ਦੱਸ ਦਈਏ ਕਿ America ਨੇ ਮੁੜ ਤੋਂ ਵੀਜ਼ਾ ਸ਼ੁਰੂ ਕਰਨ ਦੀ ਗੱਲ ਕੀਤੀ ਹੈ। ਜੀ ਹਾਂ, ਤੁਹਾਨੂੰ ਦੱਸ ਦਈਏ ਕਿ ਜਲਦੀ ਹੀ ਵੀਜ਼ਾ ਅਪਾਇੰਟਮੈਂਟ ਜਿਹੜੀਆਂ ਨੇ America ਖੋਲ ਦੇਵੇਗਾ। ਤਾਂ ਜਿੰਨੇ ਵੀ ਸਟੂਡੈਂਟ ਨੇ, ਜਿੰਨੇ ਵੀ ਵਿਦਿਆਰਥੀ ਨੇ, ਚਾਹਵਾਨ ਨੇ America ਜਾ ਕੇ ਪੜ੍ਹਾਈ ਕਰਨ ਦੇ, ਉਹ ਅਪਾਇੰਟਮੈਂਟ ਲੈ ਕੇ ਤੇ ਆਪਣਾ ਵੀਜ਼ਾ ਹਾਸਲ ਕਰ ਸਕਦੇ ਨੇ। America ਬਹੁਤ ਜਲਦੀ ਅਪਾਇੰਟਮੈਂਟ ਜਿਹੜੀਆਂ ਨੇ ਉਹ ਖੋਲਣ ਜਾ ਰਿਹਾ ਹੈ। ਪਰ ਉਸ ਤੋਂ ਇਲਾਵਾ ਤੁਹਾਨੂੰ ਦੱਸ ਦਈਏ ਕਿ America ਨੇ ਇੱਕ ਸ਼ਰਤ ਰੱਖ ਦਿੱਤੀ ਆ। ਜੇਕਰ ਤੁਸੀਂ ਵੀਜ਼ਾ ਅਪਲਾਈ ਕਰਦੇ ਹੋ, ਸਟੂਡੈਂਟ ਵੀਜ਼ਾ America ਦਾ ਅਪਲਾਈ ਕਰਦੇ ਹੋ, ਤਾਂ ਤੁਹਾਨੂੰ ਜਿਹੜੇ ਆਪਣੇ ਸੋਸ਼ਲ ਮੀਡੀਆ ਪ੍ਰੋਫਾਈਲਸ ਨੇ, ਜਿਵੇਂ ਫੇਸਬੁੱਕ, ਇੰਸਟਾਗ੍ਰਾਮ, ਟਵਿੱਟਰ ਹੋ ਗਿਆ ਜਾਂ ਹੋਰ ਸਾਰੀਆਂ ਸੋਸ਼ਲ ਮੀਡੀਆ ਪ੍ਰੋਫਾਈਲ ਹੁੰਦੀਆਂ ਨੇ, ਉਹ ਤੁਹਾਨੂੰ ਪਬਲਿਕ ਕਰਨੀਆਂ ਪੈਣਗੀਆਂ ਤਾਂ ਜੋ ਤੁਹਾਡੇ ਅਕਾਊਂਟਸ ਦੀ America ਜਾਂਚ ਕਰ ਸਕੇ। ਸਭ ਤੋਂ ਪਹਿਲਾਂ ਜਦੋਂ ਤੁਸੀਂ ਅਪਾਇੰਟਮੈਂਟ ਲਓਗੇ America ਦੇ ਸਟੂਡੈਂਟ ਵੀਜ਼ਾ ਲੈਣ ਦੇ ਵਾਸਤੇ, ਤਾਂ ਤੁਹਾਡੇ ਅਕਾਊਂਟਸ ਜਿਹੜੇ ਨੇ ਉਹ ਪਬਲਿਕ ਹੋਣੇ ਚਾਹੀਦੇ ਨੇ। ਸੋਸ਼ਲ ਮੀਡੀਆ ਅਕਾਊਂਟਸ ਦੀ ਗੱਲ ਕਰ ਰਹੇ ਹਾਂ, ਉਹ ਤੁਹਾਡੇ ਪਬਲਿਕ ਹੋਣੇ ਚਾਹੀਦੇ ਨੇ ਔਰ ਉਸ ਤੋਂ ਬਾਅਦ ਦੇ ਵਿੱਚ ਤੁਹਾਡੇ ਪਬਲਿਕ ਅਕਾਊਂਟ ਜਿਹੜੇ ਨੇ ਉਹਨਾਂ ਦੀ ਜਾਂਚ ਯੂਐਸ ਕਰੇਗਾ, America ਕਰੇਗਾ ਕਿ ਕਿਤੇ ਤੁਹਾਡਾ ਕੋਈ ਸਬੰਧ ਇਲੀਗਲ ਐਕਟੀਵਿਟੀਜ਼ ਨਾਲ ਤਾਂ ਨਹੀਂ ਹੈ, ਤੁਸੀਂ America ਦੇ ਖਿਲਾਫ ਚੰਗਾ ਮਾੜਾ ਤਾਂ ਨਹੀਂ ਬੋਲਦੇ, ਕੋਈ America ਦੇ ਖਿਲਾਫ ਤੁਸੀਂ ਕੰਟੈਂਟ ਜਿਹੜਾ ਆ ਉਹ ਆਪਣੇ ਸੋਸ਼ਲ ਮੀਡੀਆ ਤੇ ਪੇਸਟ ਤਾਂ ਨਹੀਂ ਕੀਤਾ ਹੋਇਆ। ਸੋ ਇਹ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਉਹਨਾਂ ਨੂੰ ਵਾਚ ਆਊਟ ਕੀਤਾ ਜਾਏਗਾ ਤੇ ਉਸ ਤੋਂ ਬਾਅਦ ਤੁਹਾਡੀ ਪ੍ਰੋਫਾਈਲ ਤੇ ਤੁਹਾਡੇ ਵੀਜ਼ੇ ਨੂੰ ਲੈ ਕੇ ਫੈਸਲਾ ਦਿੱਤਾ ਜਾਵੇਗਾ। ਤਾਂ ਇਹ ਧਿਆਨ ਰੱਖਣ ਯੋਗ ਗੱਲ ਹੈ, ਸ਼ਰਤ ਇੱਕੋ ਰੱਖੀ ਗਈ ਹੈ। ਵੀਜ਼ੇ ਖੋਲ ਦਿੱਤੇ ਜਾਣਗੇ, ਅਪਾਇੰਟਮੈਂਟਾਂ ਖੋਲ ਦਿੱਤੀਆਂ ਜਾਣਗੀਆਂ ਜਲਦੀ ਹੀ। America ਸਰਕਾਰ ਦਾ ਕਹਿਣਾ ਹੈ ਕਿ ਅਸੀਂ ਸਟੂਡੈਂਟ ਵੀਜ਼ਾ ਅਪਾਇੰਟਮੈਂਟ ਸ਼ੁਰੂ ਕਰ ਰਹੇ ਹਾਂ। ਜਿਹੜੇ ਵੀ ਸਟੂਡੈਂਟ America ਦੇ ਵਿੱਚ ਪੜ੍ਹਨਾ ਚਾਹੁੰਦੇ ਨੇ, ਪੜ੍ਹਨ ਦੇ ਚਾਹਵਾਨ ਨੇ, ਉਹ ਅਪਾਇੰਟਮੈਂਟ ਲੈ ਕੇ ਤੇ ਵੀਜ਼ਾ ਜਿਹੜਾ ਲੈ ਸਕਦੇ ਨੇ, ਪਰ ਸ਼ਰਤ ਇੱਕੋ ਹੈ ਕਿ ਉਹਨਾਂ ਨੂੰ ਆਪਣੇ ਸੋਸ਼ਲ ਮੀਡੀਆ ਅਕਾਊਂਟ ਜਿਹੜੇ ਨੇ ਉਹਨਾਂ ਨੂੰ ਪਬਲਿਕ ਕਰਨਾ ਹੋਵੇਗਾ ਔਰ America ਉਹਨਾਂ ਅਕਾਊਂਟਸ ਦੀ ਜਾਂਚ ਕਰੇਗਾ। ਯਾਨੀ ਕਿ ਹੁਣ ਤੁਸੀਂ ਜਿਹੜਾ ਕੰਟੈਂਟ ਪਾਓਗੇ ਉਹ ਧਿਆਨ ਦੇ ਨਾਲ ਪਾਇਓ, ਤੁਹਾਡਾ ਕੋਈ ਵੀ ਕੰਟੈਂਟ America ਸਰਕਾਰ ਦੇ ਖਿਲਾਫ ਨਹੀਂ ਹੋਣਾ ਚਾਹੀਦਾ, America ਦੇਸ਼ ਦੇ ਖਿਲਾਫ ਨਹੀਂ ਹੋਣਾ ਚਾਹੀਦਾ। ਔਰ ਇਸ ਦੀ ਖਾਸ ਤੌਰ ਤੇ America ਜਿਹੜਾ ਆ ਉਹ ਜਾਂਚ ਕਰੇਗਾ ਕਿ ਤੁਸੀਂ ਕੋਈ ਕੰਟੈਂਟ ਸਾਡੀ ਸਰਕਾਰ ਦੇ ਖਿਲਾਫ ਤਾਂ ਨਹੀਂ ਪਾਇਆ ਹੋਇਆ ਜਾਂ America ਦੇ ਖਿਲਾਫ ਤਾਂ ਨਹੀਂ ਪਾਇਆ ਹੋਇਆ। ਸੋ ਤੁਹਾਡੇ ਅਕਾਊਂਟਸ ਦੀ ਜਾਂਚ ਕਰੇਗਾ, ਤੁਹਾਡੀ ਐਕਟੀਵਿਟੀ ਕਿਵੇਂ ਦੀ ਹੈ, ਕੋਈ ਐਂਟੀ ਟੈਰਰਿਸਟ ਐਕਟੀਵਿਟੀ ਤਾਂ ਨਹੀਂ ਤੁਸੀਂ ਕਰ ਰਹੇ, ਸੋਸ਼ਲ ਮੀਡੀਆ ਤੇ ਕੀ ਪੋਸਟ ਕਰ ਰਹੇ ਹੋ, ਤਾਂ ਤੁਹਾਡੇ ਕੰਟੈਂਟ ਦੇ ਉੱਪਰ America ਨਜ਼ਰ ਰੱਖੇਗਾ ਜਦੋਂ ਤੁਸੀਂ America ਦਾ ਵੀਜ਼ਾ ਅਪਲਾਈ ਕਰੋਗੇ, ਅਪਾਇੰਟਮੈਂਟ ਲਓਗੇ। ਤਾਂ ਹੁਣ ਧਿਆਨ ਦੇ ਨਾਲ, ਜੇਕਰ ਤੁਸੀਂ America ਜਾ ਕੇ ਪੜ੍ਹਾਈ ਕਰਨੀ ਹੈ ਤਾਂ ਸਿਰਫ ਇੱਕੋ ਗੱਲ ਧਿਆਨ ਦੇ ਵਿੱਚ ਰੱਖਣੀ ਹੈ ਕਿ ਆਪਣੇ ਸੋਸ਼ਲ ਮੀਡੀਆ ਅਕਾਊਂਟਸ ਪਬਲਿਕ ਕਰਨੇ ਹੈ ਤੇ ਉਸ ਦੇ ਉੱਪਰ ਕੋਈ ਵੀ ਅਜਿਹੀ ਟਿੱਪਣੀ America ਨੂੰ ਲੈ ਕੇ ਨਹੀਂ ਕਰਨੀ ਕਿ ਜਿਹੜੀ ਤੁਹਾਨੂੰ ਸੰਕਟ ਦੇ ਵਿੱਚ ਪਾ ਦੇਵੇ। ਕੋਈ ਵੀ ਇਲੀਗਲ ਐਕਟੀਵਿਟੀ ਨਹੀਂ ਕਰਨੀ, ਨਾ ਹੀ America ਨੂੰ ਚੰਗਾ ਮਾੜਾ ਬੋਲਣਾ ਹੈ ਔਰ ਨਾ ਹੀ America ਦੇ ਖਿਲਾਫ ਕਿਸੇ ਵੀ ਤਰੀਕੇ ਦਾ ਕੰਟੈਂਟ ਜਿਹੜਾ ਆ ਤੁਸੀਂ ਆਪਣੇ ਸੋਸ਼ਲ ਮੀਡੀਆ ਤੇ ਪੇਸਟ ਕਰਨਾ ਹੈ। ਜੇਕਰ ਤੁਸੀਂ ਇਹ ਸ਼ਰਤ ਤੇ ਖਰੇ ਉਤਰਦੇ ਹੋ ਤਾਂ ਤੁਹਾਨੂੰ ਵੀਜ਼ਾ ਮਿਲ ਜਾਏਗਾ, ਇਹ America ਸਰਕਾਰ ਦਾ ਕਹਿਣਾ ਹੈ। ਔਰ ਬਾਅਦ ਦੇ ਵਿੱਚ ਵੀ ਇਹ ਨਹੀਂ ਹੈ ਕਿ ਤੁਹਾਨੂੰ ਇੱਕ ਵਾਰੀ ਵੀਜ਼ਾ ਮਿਲ ਗਿਆ ਤਾਂ ਤੁਹਾਡਾ ਖਹਿੜਾ ਛੁੱਟ ਗਿਆ, ਬਾਅਦ ਦੇ ਵਿੱਚ ਵੀ ਸਰਕਾਰ ਤੁਹਾਡਾ ਅਕਾਊਂਟ ਜਿਹੜਾ ਆ ਉਹ ਜਾਂਚ ਕਰਦੀ ਰਹੇਗੀ, ਤੁਹਾਡੇ ਅਕਾਊਂਟ ਤੇ ਸਰਕਾਰ ਦੀ ਨਜ਼ਰ ਹੋਏਗੀ। ਜੇਕਰ America ਪਹੁੰਚ ਕੇ ਤੁਸੀਂ ਕੋਈ ਇਲੀਗਲ ਐਕਟੀਵਿਟੀ ਕਰਦੇ ਹੋ ਜਾਂ America ਸਰਕਾਰ ਦੇ ਖਿਲਾਫ ਕੁਝ ਬੋਲਦੇ ਹੋ ਤਾਂ ਤੁਹਾਡਾ ਵੀਜ਼ਾ ਕੈਂਸਲ ਕਰਕੇ ਤੁਹਾਨੂੰ ਡਿਪੋਰਟ ਕੀਤਾ ਜਾ ਸਕਦਾ ਹੈ ਔਰ ਅੱਗੇ ਤੋਂ ਤੁਹਾਡੀ ਪ੍ਰੋਫਾਈਲ ਦੇ ਉੱਪਰ ਬੈਨ ਲਗਾ ਦਿੱਤਾ ਜਾਊਗਾ, ਇਹ America ਸਰਕਾਰ ਦਾ ਕਹਿਣਾ ਹੈ। ਤਾਂ ਵੱਡੀ ਖਬਰ ਹੈ ਕਿ ਸ਼ੇਅਰ ਵੱਧ ਤੋਂ ਵੱਧ ਇਸ ਖਬਰ ਨੂੰ ਕਰ ਦਿਓ। ਜਿਹੜੇ ਸਟੂਡੈਂਟ America ਜਾ ਕੇ ਪੜ੍ਹਨ ਦੇ ਚਾਹਵਾਨ ਨੇ, ਸੋ ਉਹਨਾਂ ਲਈ ਇਹ ਵੱਡੀ ਖਬਰ ਹੈ ਕਿ ਬਹੁਤ ਜਲਦੀ America ਦੀਆਂ ਜਿਹੜੀਆਂ ਅਪਾਇੰਟਮੈਂਟਸ ਨੇ ਸਟੱਡੀ ਵੀਜ਼ੇ ਦੇ ਵਾਸਤੇ ਉਹ ਖੁੱਲਣ ਜਾ ਰਹੀਆਂ ਨੇ, ਕਿਉਂਕਿ 27 ਮਈ ਤੋਂ ਬੰਦ ਕਰ ਦਿੱਤੀਆਂ ਗਈਆਂ ਸੀ। ਉਸ ਤੋਂ ਬਾਅਦ ਕੋਈ ਵੀ ਅਪਾਇੰਟਮੈਂਟ ਨਹੀਂ ਖੁੱਲੀ ਔਰ ਨਾ ਹੀ ਕਿਸੇ ਨੂੰ ਵੀਜ਼ਾ ਮਿਲਿਆ। ਹੁਣ ਬਹੁਤ ਜਲਦੀ ਅਪਾਇੰਟਮੈਂਟ ਵੀ ਖੁੱਲਣਗੀਆਂ, ਵੀਜ਼ੇ ਵੀ ਮਿਲਣਗੇ ਔਰ ਸ਼ਰਤ ਇੱਕ ਹੈ ਕਿ ਤੁਸੀਂ ਆਪਣਾ ਸੋਸ਼ਲ ਮੀਡੀਆ ਅਕਾਊਂਟ ਪਬਲਿਕ ਕਰਨਾ ਹੈ, ਉਹ ਤੁਹਾਡੇ ਅਕਾਊਂਟਸ ਦੀ ਜਾਂਚ ਕਰਨਗੇ ਔਰ ਕਿਸੇ ਵੀ ਤਰੀਕੇ ਦਾ ਕੰਟੈਂਟ America ਦੇ ਸਰਕਾਰ ਦੇ ਖਿਲਾਫ ਤੁਸੀਂ ਸੋਸ਼ਲ ਮੀਡੀਆ ਤੇ ਪੇਸਟ ਨਹੀਂ ਕਰਨਾ। ਇਹ ਸ਼ਰਤ ਜਿਹੜੀ ਹੈ ਉਹ America ਸਰਕਾਰ ਨੇ ਰੱਖੀ ਹੈ ਕਿ ਤੁਹਾਡੇ ਅਕਾਊਂਟਸ ਦੀ, ਸੋਸ਼ਲ ਮੀਡੀਆ ਅਕਾਊਂਟਸ ਦੀ ਜਾਂਚ ਕਰਕੇ ਕੋਈ ਵੀ ਵੀਜ਼ਾ ਜਿਹੜਾ ਆ ਇਸ਼ੂ ਨਹੀਂ ਕੀਤਾ ਜਾ ਰਿਹਾ ਸੀ, ਖਾਸ ਤੌਰ ਤੇ ਸਟੂਡੈਂਟ ਵੀਜ਼ਾ, ਕਿਉਂਕਿ America ਨੇ 27 ਮਈ ਨੂੰ ਸਟੂਡੈਂਟ ਵੀਜ਼ਾ ਅਪਾਇੰਟਮੈਂਟ ਬੰਦ ਕਰ ਦਿੱਤੀ ਗਈ ਸੀ। ਸੋ ਉਸ ਤੋਂ ਬਾਅਦ ਦੇ ਵਿੱਚ ਕੋਈ ਵੀ ਸਟੂਡੈਂਟ ਵੀਜ਼ਾ ਇਸ਼ੂ ਜਿਹੜਾ ਆ America ਦੇ ਵੱਲੋਂ ਨਹੀਂ ਕੀਤਾ ਗਿਆ ਸੀ। ਤਾਂ ਹੁਣ ਵੱਡੀ ਖੁਸ਼ਖਬਰੀ ਲੈ ਕੇ ਹਾਜ਼ਰ ਹੋਏ ਹਾਂ। ਤੁਹਾਨੂੰ ਦੱਸ ਦਈਏ ਕਿ America ਨੇ ਮੁੜ ਤੋਂ ਵੀਜ਼ਾ ਸ਼ੁਰੂ ਕਰਨ ਦੀ ਗੱਲ ਕੀਤੀ ਹੈ। ਜੀ ਹਾਂ, ਤੁਹਾਨੂੰ ਦੱਸ ਦੇ ਕਿ ਜਲਦੀ ਹੀ ਵੀਜ਼ਾ ਅਪਾਇੰਟਮੈਂਟ ਜਿਹੜੀਆਂ ਨੇ America ਖੋਲ ਦੇਵੇਗਾ, ਤਾਂ ਜਿੰਨੇ ਵੀ ਸਟੂਡੈਂਟ ਨੇ, ਜਿੰਨੇ ਵੀ ਵਿਦਿਆਰਥੀ ਨੇ, ਚਾਹਵਾਨ ਨੇ America ਜਾ ਕੇ ਪੜ੍ਹਾਈ ਕਰਨ ਦੇ, ਉਹ ਅਪਾਇੰਟਮੈਂਟ ਲੈ ਕੇ ਤੇ ਆਪਣਾ ਵੀਜ਼ਾ ਹਾਸਲ ਕਰ ਸਕਦੇ ਨੇ। America ਬਹੁਤ ਜਲਦੀ ਅਪਾਇੰਟਮੈਂਟ ਜਿਹੜੀਆਂ ਨੇ ਉਹ ਖੋਲਣ ਜਾ ਰਿਹਾ ਹੈ। ਪਰ ਉਸ ਤੋਂ ਇਲਾਵਾ ਤੁਹਾਨੂੰ ਦੱਸ ਦਈਏ ਕਿ America ਨੇ ਇੱਕ ਸ਼ਰਤ ਰੱਖ ਦਿੱਤੀ ਆ, ਜੇਕਰ ਤੁਸੀਂ ਵੀਜ਼ਾ ਅਪਲਾਈ ਕਰਦੇ ਹੋ, ਸਟੂਡੈਂਟ ਵੀਜ਼ਾ America ਦਾ ਅਪਲਾਈ ਕਰਦੇ ਹੋ, ਤਾਂ ਤੁਹਾਨੂੰ ਜਿਹੜੇ ਆਪਣੇ ਸੋਸ਼ਲ ਮੀਡੀਆ ਪ੍ਰੋਫਾਈਲਸ ਨੇ, ਜਿਵੇਂ ਫੇਸਬੁੱਕ, ਇੰਸਟਾਗ੍ਰਾਮ, ਟਵਿੱਟਰ ਹੋ ਗਿਆ ਜਾਂ ਹੋਰ ਸਾਰੀਆਂ ਸੋਸ਼ਲ ਮੀਡੀਆ ਪ੍ਰੋਫਾਈਲ ਹੁੰਦੀਆਂ ਨੇ, ਉਹ ਤੁਹਾਨੂੰ ਪਬਲਿਕ ਕਰਨੀਆਂ ਪੈਣਗੀਆਂ ਤਾਂ ਜੋ ਤੁਹਾਡੇ ਅਕਾਊਂਟਸ ਦੀ America ਜਾਂਚ ਕਰ ਸਕੇ। ਸਭ ਤੋਂ ਪਹਿਲਾਂ ਜਦੋਂ ਤੁਸੀਂ ਅਪਾਇੰਟਮੈਂਟ ਲਓਗੇ America ਦੇ ਸਟੂਡੈਂਟ ਵੀਜ਼ਾ ਲੈਣ ਦੇ ਵਾਸਤੇ, ਤਾਂ ਤੁਹਾਡੇ ਅਕਾਊਂਟਸ ਜਿਹੜੇ ਨੇ ਉਹ ਪਬਲਿਕ ਹੋਣੇ ਚਾਹੀਦੇ ਨੇ। ਸੋਸ਼ਲ ਮੀਡੀਆ ਅਕਾਊਂਟਸ ਦੀ ਗੱਲ ਕਰ ਰਹੇ ਹਾਂ, ਉਹ ਤੁਹਾਡੇ ਪਬਲਿਕ ਹੋਣੇ ਚਾਹੀਦੇ ਨੇ। ਔਰ ਉਸ ਤੋਂ ਬਾਅਦ ਦੇ ਵਿੱਚ ਤੁਹਾਡੇ ਪਬਲਿਕ ਅਕਾਊਂਟ ਜਿਹੜੇ ਨੇ ਉਹਨਾਂ ਦੀ ਜਾਂਚ ਯੂਐਸ ਕਰੇਗਾ, America ਕਰੇਗਾ ਕਿ ਕਿਤੇ ਤੁਹਾਡਾ ਕੋਈ ਸਬੰਧ ਇਲੀਗਲ ਐਕਟੀਵਿਟੀਜ਼ ਨਾਲ ਤਾਂ ਨਹੀਂ ਹੈ, ਤੁਸੀਂ America ਦੇ ਖਿਲਾਫ ਚੰਗਾ ਮਾੜਾ ਤਾਂ ਨਹੀਂ ਬੋਲਦੇ, ਕੋਈ America ਦੇ ਖਿਲਾਫ ਤੁਸੀਂ ਕੰਟੈਂਟ ਜਿਹੜਾ ਆ ਉਹ ਆਪਣੇ ਸੋਸ਼ਲ ਮੀਡੀਆ ਤੇ ਪੇਸ਼ ਤਾਂ ਨਹੀਂ ਕੀਤਾ ਹੋਇਆ। ਸੋ ਇਹ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਉਹਨਾਂ ਨੂੰ ਵਾਚ ਆਊਟ ਕੀਤਾ ਜਾਏਗਾ ਤੇ ਉਸ ਤੋਂ ਬਾਅਦ ਤੁਹਾਡੀ ਪ੍ਰੋਫਾਈਲ ਤੇ ਤੁਹਾਡੇ ਵੀਜ਼ੇ ਨੂੰ ਲੈ ਕੇ ਫੈਸਲਾ ਦਿੱਤਾ ਜਾਵੇਗਾ। ਤਾਂ ਇਹ ਧਿਆਨ ਰੱਖਣ ਯੋਗ ਗੱਲ ਹੈ, ਸ਼ਰਤ ਇੱਕੋ ਰੱਖੀ ਗਈ ਹੈ, ਵੀਜ਼ੇ ਖੋਲ ਦਿੱਤੇ ਜਾਣਗੇ, ਅਪਾਇੰਟਮੈਂਟਾਂ ਖੋਲ ਦਿੱਤੀਆਂ ਜਾਣਗੀਆਂ। ਜਲਦੀ ਹੀ America ਸਰਕਾਰ ਦਾ ਕਹਿਣਾ ਹੈ ਕਿ ਅਸੀਂ ਸਟੂਡੈਂਟ ਵੀਜ਼ਾ ਅਪਾਇੰਟਮੈਂਟ ਸ਼ੁਰੂ ਕਰ ਰਹੇ ਹਾਂ। ਜਿਹੜੇ ਵੀ ਸਟੂਡੈਂਟ America ਦੇ ਵਿੱਚ ਪੜ੍ਹਨਾ ਚਾਹੁੰਦੇ ਨੇ, ਪੜ੍ਹਨ ਦੇ ਚਾਹਵਾਨ ਨੇ, ਉਹ ਅਪਾਇੰਟਮੈਂਟ ਲੈ ਕੇ ਤੇ ਵੀਜ਼ਾ ਜਿਹੜਾ ਲੈ ਸਕਦੇ ਨੇ। ਪਰ ਸ਼ਰਤ ਇੱਕੋ ਹੈ ਕਿ ਉਹਨਾਂ ਨੂੰ ਆਪਣੇ ਸੋਸ਼ਲ ਮੀਡੀਆ ਅਕਾਊਂਟ ਜਿਹੜੇ ਨੇ ਉਹਨਾਂ ਨੂੰ ਪਬਲਿਕ ਕਰਨਾ ਹੋਵੇਗਾ ਔਰ America ਉਹਨਾਂ ਅਕਾਊਂਟਸ ਦੀ ਜਾਂਚ ਕਰੇਗਾ। ਯਾਨੀ ਕਿ ਹੁਣ ਤੁਸੀਂ ਜਿਹੜਾ ਕੰਟੈਂਟ ਪਾਓਗੇ ਉਹ ਧਿਆਨ ਦੇ ਨਾਲ ਪਾਇਓ, ਤੁਹਾਡਾ ਕੋਈ ਵੀ ਕੰਟੈਂਟ America ਸਰਕਾਰ ਦੇ ਖਿਲਾਫ ਨਹੀਂ ਹੋਣਾ।